ਜੇ ਵੋਟਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਘੜੰਮ ਚੌਧਰੀ ਆਪਣੀਆਂ ਆਪਣੀਆਂ ਪਾਰਟੀਆਂ ਵਾਸਤੇ ਵੋਟਾਂ ਮੰਗਣ ਆਉਂਦੇ ਆ ਔਰ ਗਾਂਹ ਹੋ ਹੋ ਕੇ ਗੱਲਾਂ ਕਰਦੇ ਆ ਕਿ ਸਾਨੂੰ ਵੋਟਾਂ ਪਾ ਦਿਓ, ਸਾਡੀ ਪਾਰਟੀ ਨੂੰ ਪਾ ਦਿਓ। ਲੇਕਿਨ ਗਲੀਆਂ ਵਾਸਤੇ, ਗਲੀਆਂ ਵਾਸਤੇ ਬੋਲਣਾ ਇੱਕ ਮੁਰਦਿਆਂ ਦੇ ਬਰਾਬਰ ਹੈ। ਨਾ ਗਲੀਆਂ ਵਾਸਤੇ ਬੋਲਣਾ, ਨਾ ਆਵਾਜ਼ ਕੱਢਣੀ ਹੈ, ਸਿਰਫ ਵੋਟਾਂ ਵਾਸਤੇ ਬੋਲਣਾ ਹੈ। ਵੋਟਾਂ ਵਾਸਤੇ ਚੌਂਕਾਂ ਦੇ ਵਿੱਚ ਟੈਂਟ ਲਗਾਉਣੇ ਆ, ਪਾਣੀ ਪਿਆਉਣੇ ਆ। ਤਾਂ ਇਹ ਕੰਮ ਰਹਿ ਗਏ ਆ ਸਾਡੀਆਂ ਸਰਕਾਰਾਂ ਦੇ। ਸਿਰਫ ਵੋਟਾਂ ਹੀ ਲੈਣੀਆਂ ਨੇ, ਹੋਰ ਕੁਝ ਨਹੀਂ ਕਰਨਾ, ਲੋਕਾਂ ਨੂੰ ਗੁੰਮਰਾਹ ਕਰਨਾ ਹੈ। ਤਾਰ ਸਰਕਾਰਾਂ ਜਿਹੜੀਆਂ ਉਹ ਇਸ ਵੇਲੇ ਸੁੱਤੀਆਂ ਪਈਆਂ ਨੇ ਔਰ ਜਿਨ੍ਹਾਂ ਨੇ 70 ਸਾਲ ਰਾਜ ਕੀਤਾ, ਉਹ ਆਪਣਾ ਰਾਜ ਇਸੇ ਤਰ੍ਹਾਂ ਹੀ ਪਾਪੜ ਵੇਲ ਕੇ ਚਲੇ ਗਏ ਆ, ਆਪਣਾ ਰਾਜ ਭੁਗਤ ਕੇ ਚਲੇ ਗਏ ਆ ਔਰ ਲੋਕਾਂ ਨੂੰ ਸਿਰਫ ਗੁੰਮਰਾਹ ਕੀਤਾ, ਹੋਰ ਕੁਝ ਨਹੀਂ ਕੀਤਾ। ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਜੇ ਬੋਲ ਨਹੀਂ ਸਕਦੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਸੁੱਤੀਆਂ ਸਰਕਾਰਾਂ ਤੱਕ ਪਹੁੰਚ ਸਕੇ, ਤਾਂ ਜੋ ਸਾਡੀ ਆਵਾਜ਼ ਜਿਹੜੀ ਆ ਉਹਨਾਂ ਘੜੰਮ ਚੌਧਰੀਆਂ ਤੱਕ ਪਹੁੰਚ ਸਕੇ, ਜਿਹੜੇ ਆ ਕੇ ਇੱਥੇ ਵਾਅਦੇ ਕਰਦੇ ਨੇ, ਇੱਥੇ ਲਾਰੇ ਲਾਉਂਦੇ ਨੇ ਕਿ ਪਿੰਡਾਂ ਨੂੰ ਅਸੀਂ ਸਵਰਗ ਬਣਾ ਦਿਆਂਗੇ, ਪਿੰਡਾਂ ਦਾ ਜਿਹੜਾ ਨਕਸ਼ਾ ਬਦਲ ਦਿਆਂਗੇ, ਦੀਨਾਨਗਰ ਹਲਕੇ ਨੂੰ ਚੰਡੀਗੜ੍ਹ ਬਣਾ ਦਿਆਂਗੇ। ਉਹ ਵਾਅਦੇ ਜਿਹੜੇ ਆ ਅੱਜ ਖੋਖਲੇ ਹੁੰਦੇ ਨਜ਼ਰ ਆਉਂਦੇ ਨੇ। ਸ਼ਾਹਪੁਰ ਪਿੰਡ ਦੇ ਵਿੱਚ ਖੜੇ ਆ ਔਰ ਦਬੁਰਜੀ ਸ਼ਾਹਪੁਰ ਦੇ ਕੋਲ ਔਰ ਸ਼ਾਹਪੁਰ ਪਿੰਡ ਦੀਆਂ ਤਸਵੀਰਾਂ ਵਿਖਾ ਰਹੇ ਆ ਔਰ ਲਗਾਤਾਰ ਤਸਵੀਰਾਂ ਵਿਖਾਉਂਦੇ ਰਵਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਔਰ ਲੋਕਾਂ ਨੂੰ ਇੱਕ ਅਪੀਲ ਕਰਦੇ ਆ ਕਿ ਜਦੋਂ ਵੀ ਕੋਈ ਵੋਟਾਂ ਮੰਗਣ ਆਉਂਦਾ ਤਾਂ ਇੱਕ ਸਵਾਲ ਜਿਹੜਾ ਉਹ ਅੱਗੇ ਰੱਖਿਆ ਕਰੋ ਕਿ ਸਾਡੀਆਂ ਗਲੀਆਂ ਪਹਿਲਾਂ ਕਿੰਨੀ ਵਾਰ ਬਣੀਆਂ ਤਾਂ ਹੁਣ ਕਦੋਂ ਬਣਨਗੀਆਂ, ਜਿਹੜੀਆਂ ਟੁੱਟ ਜਾਂਦੀਆਂ ਕਿ ਜਾਂ ਬਣਦੀਆਂ ਨਹੀਂ। ਇਹ ਸਵਾਲ ਕਰਨਾ ਲੋਕਾਂ ਦਾ ਫਰਜ਼ ਹੈ, ਲੇਕਿਨ ਜੇ ਲੋਕ ਨਹੀਂ ਬੋਲਦੇ ਤਾਂ ਅਸੀਂ ਤਾਂ ਬੋਲਾਂਗੇ। ਅਸੀਂ ਜਾਗਦੀ ਜ਼ਮੀਰ ਵਾਲੇ ਆ ਔਰ ਆਪਣੇ ਹੱਕ ਵਾਸਤੇ, ਆਪਣੇ ਲੋਕਾਂ ਦੇ ਹੱਕ ਵਾਸਤੇ ਜ਼ਰੂਰ ਬੋਲਾਂਗੇ। ਔਰ ਹਰ ਵਾਰ, ਹਰ ਹਫਤੇ, ਹਰ ਮਹੀਨੇ ਹਰ ਗਲੀ ਵਿਖਾਈ ਜਾਵੇਗੀ, ਹਰ ਪਿੰਡ ਵਿਖਾਇਆ ਜਾਵੇਗਾ, ਕਿਉਂਕਿ ਅੱਗੇ ਅੱਗੇ ਵੋਟਾਂ ਆਉਣੀਆਂ ਨੇ। ਔਰ ਨਵਿਆਂ ਸਰਪੰਚਾਂ ਨੂੰ ਦੱਸ ਦਈਏ, ਜਿਨ੍ਹਾਂ ਨੇ ਅੱਗੇ ਨਵੀਆਂ ਸਰਪੰਚੀਆਂ ਲੈਣੀਆਂ ਨੇ, ਜਿਹੜੇ ਚਾਹਵਾਨ ਬਣੇ ਨੇ ਕਿ ਤੁਹਾਡੇ ਵਾਸਤੇ ਮੁੱਦੇ ਵਧੀਆ ਨੇ, ਕਿ ਆਹ ਗਲੀ ਅਸੀਂ ਬਣਵਾ ਦਿਆਂਗੇ, ਸਾਨੂੰ ਵੋਟਾਂ ਪਾ ਦਿਓ, ਇਹ ਛੱਪੜ ਅਸੀਂ ਸਾਫ਼ ਕਰਵਾ ਦਿਆਂਗੇ, ਸਾਨੂੰ ਵੋਟਾਂ ਪਾ ਦਿਓ। ਇਹ ਮੁੱਦੇ ਜਿਹੜੇ ਆ ਸਰਪੰਚਾਂ ਵਾਸਤੇ ਵੀ ਨਵੇਂ ਨੇ। ਇਹ ਤੁਹਾਨੂੰ ਮੁੱਦੇ ਦੱਸ ਰਿਹਾ ਕਿ ਇਹ ਗਲੀਆਂ ਬਣਨ ਵਾਲੀਆਂ, ਇਸ ਜਗ੍ਹਾ ਤੋਂ ਆ ਕੇ ਤੁਸੀਂ ਵੋਟਾਂ ਲੈ ਸਕਦੇ ਹੋ, ਆਪਣੇ ਵਾਅਦੇ ਕਰ ਸਕਦੇ ਹੋ, ਲਾਰੇ ਲਗਾ ਸਕਦੇ ਹੋ ਲੋਕਾਂ ਨੂੰ। ਔਰ ਠੰਡੇ ਜਲ ਦੀਆਂ ਛਬੀਲਾਂ ਵੀ ਤੁਹਾਡੇ ਵਾਸਤੇ ਇੱਥੇ ਲੱਗਣਗੀਆਂ, ਇੱਥੇ ਟੈਂਟ ਲਗਾ ਸਕਦੇ ਹੋ, ਇੱਥੇ ਆ ਕੇ ਤੁਸੀਂ ਵਾਅਦੇ ਕਰ ਸਕਦੇ ਹੋ ਕਿ ਅਸੀਂ ਗਲੀਆਂ ਜਿਹੜੀਆਂ ਤੁਹਾਡੀਆਂ ਬਣਾਵਾਂਗੇ। ਜੋ ਸਾਡੇ ਆਕਿਆਂ ਵਾਸਤੇ ਵੋਟਾਂ ਚਾਹੀਦੀਆਂ, ਜਿਵੇਂ ਕਿ ਐਮਪੀ ਇਲੈਕਸ਼ਨ ਆ ਗਏ ਨੇ, ਹੁਣ ਵੇਖਦੇ ਆ ਕਿਹੜੀਆਂ-ਕਿਹੜੀਆਂ ਪਾਰਟੀਆਂ ਆ ਕੇ ਇੱਥੇ ਦਾਅਵੇ ਕਰਦੀਆਂ ਔਰ ਕਿਹੜੀਆਂ ਪਾਰਟੀਆਂ ਇੱਥੇ ਆ ਕੇ ਠੰਡਾ ਪਾਣੀ ਮੰਗਦੀਆਂ ਕਿ ਸਾਨੂੰ ਵੋਟਾਂ ਪਾ ਦਿਓ, ਸਾਨੂੰ ਪਾਣੀ ਪਿਆਓ, ਅਸੀਂ ਵੋਟਾਂ ਵਾਸਤੇ ਆਏ ਆ, ਚੱਲ ਕੇ ਆਏ ਆ, ਦੂਰ ਤੋਂ ਆਏ ਆ।
ਇਹ ਤਸਵੀਰਾਂ ਜਿਹੜੀਆਂ ਪਹਿਲੇ ਇਹ ਸਾਹਮਣੇ ਕਰੋ ਕਿ ਸ਼ਾਹਪੁਰ ਪਿੰਡ ਦੇ ਹਾਲਾਤ ਜਿਹੜੇ ਆ ਉਹ ਜ਼ਰੂਰ ਵੇਖੇ ਜਾਣ। ਸ਼ਾਹਪੁਰ ਪਿੰਡ ਦੀਆਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਸਾਹਮਣੇ ਲਿਆਂਦੀਆਂ ਜਾਣ। ਜੇ ਲੋਕ ਬੋਲ ਨਹੀਂ ਸਕਦੇ ਤਾਂ ਵੀਡੀਓ ਸ਼ੇਅਰ ਕਰ ਦੇਣ। ਅਸੀਂ ਇਹੀ ਧੰਨਵਾਦ ਕਰਾਂਗੇ ਲੋਕਾਂ ਦਾ ਕਿ ਪਰਦੇ ਪਿੱਛੇ ਰਹਿ ਕੇ, ਗੁੰਮ ਰਹਿ ਕੇ ਜ਼ਿੰਦਗੀ ਨਹੀਂ ਨਿਕਲਣੀ, ਲੇਕਿਨ ਵੀਡੀਓ ਸ਼ੇਅਰ ਕਰ ਦਿਓ ਪਰਦੇ ਪਿੱਛੇ, ਤਾਂ ਜੋ ਸਰਕਾਰਾਂ ਤੱਕ ਪਹੁੰਚ ਸਕੇ ਔਰ ਕਦੇ ਨਾ ਕਦੇ ਤੁਹਾਡੀ ਇੱਕ ਸ਼ੇਅਰ ਦੇ ਨਾਲ ਹੀ ਸਰਕਾਰਾਂ ਸੁੱਤੀਆਂ ਨੂੰ ਜਾਗ ਆ ਸਕਦੀ ਆ ਔਰ ਬਹੁਤ ਸਾਰੇ ਬਦਲਾਅ ਹੋ ਸਕਦੇ ਆ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਵੀ ਜਾਗਰੂਕ ਹੋ ਜਾਣ ਔਰ ਸਰਕਾਰਾਂ ਵੀ ਜਿਹੜੀਆਂ ਉਹ ਵੀ ਜਾਗਰੂਕ ਹੋ ਜਾਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।